ਹਾਂਜੀ, ਕੀ ਨਾਮ ਜੀ ਤੁਹਾਡਾ?
ਅਮਰਜੀਤ ਸਿੰਘ।
ਅਮਰਜੀਤ ਜੀ, ਕੀ ਕਹਿਣਾ ਚਾਹੋਗੇ? ਸਰਕਾਰ ਦੇ ਬੜੇ ਦਾਅਵੇ ਹੁੰਦੇ ਨੇ ਕਿ ਅਸੀਂ ਬੱਚਿਆਂ ਵਾਸਤੇ ਜਾਂ ਜਿਹੜੇ ਖੇਡਾਂ ਵਾਸਤੇ ਬੱਚੇ ਜਾਂਦੇ ਉਹਨਾਂ ਨੂੰ ਹਰ ਸਹੂਲਤਾਂ ਮਿਲਦੀਆਂ ਨੇ, ਤੇ ਇੱਥੇ ਜੇ ਗੱਲ ਅਟਾਰੀ ਦੀ ਕਰੀਏ ਤੇ ਕੀ ਸਹੂਲਤਾਂ ਮਿਲੀਆਂ ਤੱਕ ਬੱਚਿਆਂ ਨੂੰ?
ਵੇਖੋ ਜੀ, ਪਹਿਲੀਆਂ ਸਰਕਾਰਾਂ ਵੀ ਆਈਆਂ ਤੇ ਹੁਣ ਵੀ ਆਈਆਂ, ਸਰਕਾਰਾਂ ਨੇ ਕਦੀ ਵੀ ਇੱਥੇ ਗਰਾਊਂਡਾਂ ਨੂੰ ਕੁਛ ਨਹੀਂ ਦਿੱਤਾ। ਵੀ ਜਿਹੜਾ ਵੀ ਕੁਝ ਸਾਨੂੰ ਮਿਲਦਾ ਜਾਂ ਅਸੀਂ ਆਪਣੇ ਕੋਲੋਂ ਕੁਝ ਕਰਦੇ ਹਾਂ, ਉਹ ਅਸੀਂ ਆਪਣੇ ਬਲਬੂਤੇ 'ਤੇ ਕਰਦੇ। ਸਾਨੂੰ ਅਜੇ ਤੱਕ ਗਰਾਊਂਡ ਦੇ ਵਿੱਚ ਸਰਕਾਰ ਵੱਲੋਂ ਕੁਝ ਨਹੀਂ ਮਿਲਿਆ। ਈਵਨ ਵੀ ਇੱਥੇ ਸਾਡਾ ਸਕੂਲ ਹੈ, ਸਕੂਲ ਨੇ ਵੀ ਸਾਨੂੰ ਕਦੀ ਕੁਛ ਨਹੀਂ ਦਿੱਤਾ। ਅਤੇ ਜਦੋਂ ਸਾਨੂੰ ਕੋਈ ਜ਼ਰੂਰਤ ਪੈਂਦੀ ਹੈ, ਹੁਣ ਇਹ ਸਮਾਨ ਸਾਰੇ ਬਹੁਤ ਮਹਿੰਗੇ ਨੇ, ਹਾਕੀ ਬਹੁਤ ਮਹਿੰਗੀ ਹੋਈ ਪਈ ਹੈ। ਅਸੀਂ ਨਸ਼ਿਆਂ ਤੋਂ ਬਚਾਉਣ ਦੀ ਖਾਤਰ ਇਹ ਗਰਾਊਂਡਾਂ ਨਾਲ ਜੁੜੇ ਹਾਂ ਅਤੇ ਸਾਡਾ ਇਹ ਮੇਨ ਮਕਸਦ ਰਹਿੰਦਾ ਵੀ ਬੱਚੇ ਜਿਹੜੇ ਆ ਖੇਡਾਂ ਨਾਲ ਜੁੜੇ ਰਹਿਣ। ਅਤੇ ਅਸੀਂ ਸਵੇਰੇ ਸ਼ਾਮ ਇੱਥੇ ਬੱਚਿਆਂ ਨੂੰ ਪ੍ਰੈਕਟਿਸ ਕਰਾਉਂਦੇ ਹਾਂ ਆਪ, ਜਿਹੜੇ ਸਮਾਨ ਦੀ ਜ਼ਰੂਰਤ ਹੁੰਦੀ ਆ ਬੱਚਿਆਂ ਨੂੰ ਪ੍ਰੋਵਾਈਡ ਕਰਾਈਦਾ। ਉਹ ਸਾਡੇ NRI ਵੀਰ ਬੈਠੇ ਨੇ, ਜਿੱਦਾਂ ਸੁਖਦੇਵ ਸਿੰਘ ਆ, ਇਹ ਹਾਂਗਕਾਂਗ ਤੋਂ ਆ। ਸਾਨੂੰ ਅਜੂਬਾ ਬ੍ਰਦਰ ਵਾਲਿਆਂ ਵੱਲੋਂ ਵੀ ਆਉਂਦੇ ਰਹਿੰਦੇ ਆ ਪੈਸੇ, ਜਾਂ ਉਹਨਾਂ ਵੱਲੋਂ ਸਾਨੂੰ ਸਨਮਾਨ ਵੀ ਮਿਲਦਾ ਰਹਿੰਦਾ ਆ, ਅਤੇ ਉਹ ਵੀ ਸਾਡੀ ਸਪੋਰਟ ਕਰਦੇ ਨੇ। ਜਿੱਦਾਂ ਹੁਣ ਆਹ ਟਰੈਕ ਸੂਟ ਆ, ਇਹਨਾਂ ਸਾਨੂੰ ਵੀਰਾਂ ਨੇ ਲੈ ਕੇ ਦਿੱਤੇ ਆ, USA ਵਾਲਿਆਂ ਨੇ, ਉਹਨਾਂ ਨੇ ਵੀ ਭੇਜੇ ਸਾਨੂੰ, ਇੰਗਲੈਂਡ ਤੋਂ ਆਇਆ ਰੰਧਾਵਿਆਂ ਨੇ ਪੈਸੇ ਭੇਜੇ ਆ। ਅਤੇ ਮਤਲਬ ਸਰਕਾਰ ਵੱਲੋਂ ਕੁਝ ਨਹੀਂ ਮਿਲਦਾ। ਜੇ ਸਰਕਾਰਾਂ ਵੱਲੋਂ ਮਿਲਦੇ ਰਹਿਣ ਤਾਂ ਸਾਨੂੰ ਕਿਸੇ ਕੋਲ ਮੰਗਣ ਦੀ ਜ਼ਰੂਰਤ ਨਹੀਂ ਹੈ। ਜਦੋਂ ਵਿੰਗ ਆ, ਵਿੰਗ ਆਉਣੇ ਚਾਹੀਦੇ ਆ ਇੱਥੇ। ਸਪੋਰਟ ਡਿਪਾਰਟਮੈਂਟ ਕੁਛ ਵੀ ਪੁੱਛੀਏ ਤਾਂ ਉਹ ਕਹਿੰਦੇ ਹੈਗਾ ਹੀ ਕੁਛ ਨਹੀਂ ਆ। ਸਪੋਰਟਸ ਡਿਪਾਰਟਮੈਂਟ ਨੂੰ ਸਮਾਨ ਮਿਲਣਾ ਚਾਹੀਦਾ ਤਾਂ ਅਗਾਂਹ ਪ੍ਰੋਵਾਈਡ ਕਰਨ।
ਜੇ ਮੈਂ ਗੱਲ ਕਰਾਂ ਤੁਹਾਡੇ ਪਿੰਡ ਦੇ ਇਹ ਦੋ ਨੌਜਵਾਨ ਜਿਹੜੇ ਸ਼ਮਸ਼ੇਰ ਸਿੰਘ ਜਾਂ ਆਪਣਾ ਯੁਵਰਾਜ ਸਿੰਘ ਜੀ, ਉਹ ਇਸੇ ਗਰਾਊਂਡ ਤੋਂ ਨਿਕਲ ਕੇ ਗਏ ਨੇ, ਤੇ ਉਹਨਾਂ ਵਾਸਤੇ ਸਰਕਾਰ ਨੇ ਕੋਈ ਸਹੂਲਤਾਂ ਦਿੱਤੀਆਂ ਸੀ ਉਸ ਟਾਈਮ 'ਤੇ?
ਵੇਖੋ ਜੀ, ਮੈਂ 1987 ਤੋਂ ਹਾਕੀ ਖਿਡਾਉਣ ਡਿਆ ਇੱਥੇ। ਜਿੰਨੇ ਪਲੇਅਰ ਹੋਏ ਆ ਸਾਡੇ ਹੱਥਾਂ 'ਚੋਂ ਨਿਕਲ ਕੇ ਗਏ ਨੇ, ਸਾਰੀਆਂ ਅਕੈਡਮੀਆਂ 'ਚ ਸਾਡੇ ਕੋਲ ਖੇਡ ਕੇ ਗਏ ਨੇ। ਸਾਨੂੰ ਅਜੇ ਤੱਕ ਕਦੀ ਕਿਸੇ ਨੇ ਕੁਛ ਨਹੀਂ ਦਿੱਤਾ, ਕਦੀ ਵੀ ਕਿਸੇ ਨੇ ਕੁਛ ਨਹੀਂ ਦਿੱਤਾ। ਜੇ ਕੋਈ ਦਿੰਦੇ ਆ ਤਾਂ ਉੱਤੇ ਤੇ ਖਾਧਾ ਜਾਂਦਾ, ਥੱਲੇ ਤੱਕ ਤੇ ਆਉਂਦਾ ਹੀ ਕੁਛ ਨਹੀਂ ਆ। ਜਦੋਂ ਕੋਈ ਮਿਹਨਤ ਕਰਦਾ ਤਾਂ ਉਹਨੂੰ ਕੁਛ ਕੁ ਮਿਲੇ ਤਾਂ ਫੇਰ ਹੀ ਆ ਨਾ। ਹੁਣ ਇੱਥੇ ਸਮਾਨ ਨਹੀਂ ਪ੍ਰੋਵਾਈਡ ਹੁੰਦੇ ਤੇ ਬੱਚਾ ਖੇਡਣੋਂ ਫਿਰ ਹਟ ਜਾਂਦਾ। ਜਦੋਂ ਬੂਟ ਟੁੱਟ ਜਾਂਦੇ ਉਹਦੇ, ਉਹ ਗਰਾਊਂਡ ਛੱਡ ਜਾਂਦਾ, ਉਹ ਫਿਰ ਆਪੇ ਹਾਕੀ ਬੰਦ ਹੋ ਜਾਂਦੀ ਫਿਰ।
ਗੱਲ ਕਰਾਂ ਛੋਟੇ ਛੋਟੇ ਬੱਚੇ ਨੇ ਜਿਹੜੇ ਗਰੀਬ ਪਰਿਵਾਰ ਦੇ ਨੇ, ਜਿਹੜੇ ਉੱਠ ਕੇ ਅੱਜ ਗਰਾਊਂਡਾਂ ਦੇ ਵਿੱਚ ਆਏ ਨੇ, ਕਿਉਂਕਿ ਅੱਜ ਗੱਲ ਕਰੀਏ ਤਾਂ ਨੌਜਵਾਨ ਜਿਹੜੇ ਸਾਰੇ ਨਸ਼ਿਆਂ ਦੀ ਦਲਦਲ ਵਿੱਚ ਫਸਦੇ ਜਾ ਰਹੇ ਨੇ। ਕੀ ਲੱਗਦਾ ਸਰਕਾਰ ਨੂੰ ਉਹਨਾਂ ਦੇ ਬਾਰੇ ਸੋਚਣਾ ਚਾਹੀਦਾ ਕੁਛ?
ਦੇਖੋ ਜੀ, ਸਰਕਾਰਾਂ ਨੂੰ ਸੋਚਣਾ ਚਾਹੀਦਾ। ਪਿੰਡਾਂ ਦੇ ਵਿੱਚ ਟੂਰਨਾਮੈਂਟ ਬਹੁਤ ਹੁੰਦੇ ਨੇ, ਪਰ ਟੂਰਨਾਮੈਂਟਾਂ ਦਾ ਫਾਇਦਾ ਕੋਈ ਨਹੀਂ ਆ। ਟੂਰਨਾਮੈਂਟ ਕਰਵਾਏ ਤੋਂ ਇੱਕ ਦਿਨ ਵਾਸਤੇ ਚਲੇ ਗਏ, ਜਿਹੜੇ ਬੱਚੇ ਖੇਡਦੇ ਉਹਨਾਂ ਨੂੰ ਸਮਾਨ ਕਿਹਨੇ ਪ੍ਰੋਵਾਈਡ ਕਰਨਾ? ਹੁਣ ਸਾਡੇ ਪਿੰਡ ਵੀ ਟੂਰਨਾਮੈਂਟ ਹੁੰਦੇ ਨੇ, ਪਰ ਅਸੀਂ ਚਾਹੁੰਦੇ ਨਹੀਂ ਆ ਟੂਰਨਾਮੈਂਟ ਹੋਣ। ਅਸੀਂ ਚਾਹੁੰਦੇ ਬੱਚਿਆਂ ਨੂੰ ਸਮਾਨ ਦਿੱਤਾ ਜਾਵੇ। ਇਹ 5-5, 7-7 ਲੱਖ ਰੁਪਈਆ ਖਰਚਦੇ ਨੇ, ਕਾਹਦੇ ਲਈ ਖਰਚਦੇ ਨੇ? ਬੱਚਿਆਂ ਨੂੰ ਸਮਾਨ ਤੇ ਦਿਓ ਗਰਾਊਂਡਾਂ ਦੇ ਵਿੱਚ। ਜੇ ਗਰਾਊਂਡਾਂ ਦੇ ਵਿੱਚ ਸਮਾਨ ਹੋਊਗਾ ਤਾਂ ਬੱਚੇ ਖੇਡਣਗੇ। ਟੂਰਨਾਮੈਂਟਾਂ ਨੂੰ ਕੀ ਕਰਨਾ? 2 ਦਿਨ ਦਾ ਟੂਰਨਾਮੈਂਟ ਹੁੰਦਾ, 5-7 ਲੱਖ ਰੁਪਈਆ ਖਰਚ ਕੇ ਅਗਾਂਹ ਜਾਂਦੇ। ਇਹੋ ਸਾਲ ਦਾ ਸਮਾਨ ਲਿਆ ਕੇ ਦਿੱਤਾ ਹੋਵੇ, ਗਰਾਊਂਡਾਂ 'ਚ ਸਮਾਨ ਦੇਣਾ, ਤੇ ਬੱਚੇ ਆਪੇ ਖੇਡਣ।
ਜਿਹੜੇ ਪੰਚਾਇਤ ਆ ਜਾਂ ਮੋਹਤਬਰ ਬੰਦੇ ਨੇ ਤੁਹਾਡੇ ਹਲਕੇ ਦੇ ਜਾਂ ਅਟਾਰੀ ਦੇ, ਉਹਨਾਂ ਨਾਲ ਕਦੀ ਸੰਪਰਕ ਕੀਤਾ ਤੁਸੀਂ?
MLA ਸਾਹਿਬ ਨੂੰ ਕਿਹਾ, ਦੋ ਤਿੰਨ ਵਾਰੀ ਆਏ ਆ ਸਾਡੇ ਕੋਲ ਇੱਥੇ। ਉਹ ਕਹਿੰਦੇ ਤੁਹਾਨੂੰ ਜਦੋਂ ਵੀ ਸਾਡੇ ਕੋਲ ਆਊਗਾ, ਜੇ ਸਾਨੂੰ ਕੁਝ ਨਹੀਂ ਮਿਲਿਆ, ਜਦੋਂ ਸਾਡੇ ਕੋਲ ਆਊਗਾ ਤੁਹਾਨੂੰ ਜ਼ਰੂਰ ਸਮਾਨ ਗਰਾਊਂਡ ਦੇ ਵਿੱਚ ਪ੍ਰੋਵਾਈਡ ਕਰਾਂਗੇ।
ਸੀਐਮ ਦੀ ਗੱਲ ਕਰਾਂ, ਸੀਐਮ ਆਪ ਖੁਦ ਵਾਲੀਬਾਲ ਖੇਡਦੇ ਸੀ, ਗੇਮਾਂ ਸ਼ੁਰੂ ਕੀਤੀਆਂ ਸੀ, ਉਦੋਂ ਖੇਡਦੇ ਪਏ ਸੀ। ਹੁਣ ਸੀਐਮ ਸਾਹਿਬ ਨੂੰ ਕੀ ਕਹਿਣਾ ਚਾਹੋਗੇ?
ਸੀਐਮ ਸਾਹਿਬ ਨੂੰ ਵੀ ਚਾਹੀਦਾ ਵੀ ਜਿਹੜੇ ਬੱਚੇ ਇੱਥੇ ਖਿਡਾਉਂਦੇ ਨੇ ਜਾਂ ਕੋਚ ਲੱਗੇ ਨੇ, ਉਹਨਾਂ ਨੂੰ ਕੋਚਾਂ ਨੂੰ ਸਮਾਨ ਪ੍ਰੋਵਾਈਡ ਕਰਾਉਣ, ਤਾਂ ਕੋਚ ਤਾਂ ਹੀ ਕੁਝ ਕਰ ਸਕਦੇ ਨੇ। ਜੇ ਕੋਚਾਂ ਨੂੰ ਸਮਾਨ ਨਹੀਂ ਦਿੱਤਾ ਜਾਊਗਾ, ਸਪੋਰਟ ਡਿਪਾਰਟਮੈਂਟ ਨੂੰ ਪੁੱਛੋ ਤਾਂ ਕਹਿ ਦਿੰਦੇ ਸਮਾਨ ਨਹੀਂ ਹੈਗਾ। 2-2.5 ਸਾਲ ਹੋ ਗਏ ਸਰਕਾਰ ਬਣੀ ਨੂੰ। ਉਹਨਾਂ ਨੂੰ ਸਮਾਨ ਦੇਣ ਤੋਂ ਪਿੰਡਾਂ 'ਚ ਪੁੱਛਣ ਕਿ ਸਮਾਨ ਕਿਉਂ ਨਹੀਂ ਗਿਆ ਪੰਚਾਇਤਾਂ ਨੂੰ, ਤਾਂ ਹੀ ਆ ਨਾ। ਇਹ ਗਰਾਊਂਡਾਂ ਦੇ ਵਿੱਚ ਜਾ ਕੇ ਪਤਾ ਲੈਣ ਵੀ ਕਿੱਥੇ ਕੋਈ ਕੁਝ ਹੋ ਰਿਹਾ ਆ, ਉੱਥੇ ਕੋਈ ਖਿਡਾ ਰਿਹਾ, ਕਿੱਥੋਂ ਪੈਸੇ ਆ ਰਹੇ, ਕਿੱਥੋਂ ਫੰਡਿੰਗ ਹੋ ਰਹੀ ਹੈ।
ਇਸ ਸੰਬੰਧ ਵਿੱਚ ਤੁਸੀਂ ਮੁਲਾਕਾਤ ਕਰੋਗੇ ਸੀਐਮ ਸਾਹਿਬ ਨਾਲ ਜਾਂ ਕੈਬਨਿਟ ਮੰਤਰੀ ਸਾਹਿਬ ਨਾਲ?
ਨਹੀਂ, ਅਸੀਂ ਤੇ ਆਪਣੇ MLA ਸਾਹਿਬ ਨੂੰ ਕਹੀਦਾ, ਉਹਨਾਂ ਨੂੰ ਦੱਸੀਦਾ ਆਪਣਾ ਵੀ ਸਾਨੂੰ ਸਮਾਨ ਲੈ ਕੇ ਦਿਓ ਜਾਂ ਸਮਾਨ ਦਿਓ। ਉਹ ਕਹਿੰਦੇ ਸਾਡੇ ਕੋਲ ਆਇਆ ਹੀ ਕੁਛ ਨਹੀਂ ਤੇ ਅਸੀਂ ਕਿੱਥੋਂ ਦਈਏ।
ਥੋੜਾ ਅੱਗੇ ਆ ਹੋਰ। ਤੁਸੀਂ ਨਾ ਅੱਗੇ ਆਓ, ਤੁਸੀਂ ਪਿੱਛੇ ਰਹੋ ਯਾਰ ਮੋਢਾ। ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜਰਮਨਵੀਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਅਟਾਰੀ ਦੇ ਰਹਿਣ ਵਾਲੇ ਹਾਂ।
ਜਿਹੜੇ ਤੁਹਾਨੂੰ ਟ੍ਰੇਨਿੰਗ ਦੇ ਰਹੇ ਆ ਅਟਾਰੀ ਗਰਾਊਂਡ ਦੇ ਵਿੱਚ, ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਇਹ ਸਾਡੇ ਕੋਚ ਸਾਹਿਬ ਸਾਨੂੰ ਸਾਰੇ ਟ੍ਰੇਨਿੰਗ ਦੇ ਰਹੇ ਆ। NRI ਵੀਰ ਤੇ ਸਾਨੂੰ ਵਰਦੀਆਂ, ਕਿੱਟਾਂ ਤੇ ਟਰੈਕ ਸੂਟ ਦੇ ਰਹੇ ਨੇ ਤੇ ਹਾਕੀਆਂ ਸਾਨੂੰ ਵੰਡਦੇ ਨੇ ਤੇ ਪੰਜਾਬ ਸਰਕਾਰ ਅਤੇ ਸਾਨੂੰ ਪੰਚਾਇਤ ਕੁਝ ਨਹੀਂ ਦੇ ਰਹੀ ਤੇ ਉਹਨਾਂ ਨੂੰ ਸਾਡੇ ਬਾਰੇ ਸੋਚਣਾ ਚਾਹੀਦਾ ਹੈ।
ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੂੰ, ਕੀ ਤੁਹਾਨੂੰ ਤੁਹਾਡੇ ਵਾਸਤੇ ਸਹੂਲਤਾਂ ਮਿਲਣੀਆਂ ਚਾਹੀਦੀਆਂ?
ਸਾਨੂੰ ਸਹੂਲਤਾਂ ਵੀ ਇਹੋ ਹੀ ਹੈ ਕਿ ਸਾਨੂੰ ਹਾਕੀਆਂ, ਬਾਲਾਂ, ਟਰੈਕ ਸੂਟ, ਟਰਫ, ਜੋ ਇਹ ਕਹਿ ਕੇ ਗਏ ਸੀ ਜਸਵਿੰਦਰ ਰਾਮਦਾਸ ਸਾਡੇ ਜੋ ਇੱਥੇ ਦੇ MLA ਆ, ਉਹ ਲਵਾਉਣੀ ਚਾਹੀਦੀ ਹੈ ਤੇ ਸਾਨੂੰ ਟਰੈਕ ਸੂਟ ਦੇਣੇ ਚਾਹੀਦੇ ਨੇ ਤੇ
ਕਿਸ ਤਰ੍ਹਾਂ ਸ਼ੌਂਕ ਕਿਸ ਤਰ੍ਹਾਂ ਆਇਆ ਸੀ ਤੁਹਾਨੂੰ ਬੱਚਿਆਂ ਨੂੰ ਸਾਰਿਆਂ ਨੂੰ ਵੀ ਹਾਕੀ ਰੱਖਣੀ ਹੈ?
ਸਾਨੂੰ ਸ਼ੌਂਕ ਹੀ ਹੈ ਜੀ ਸਾਰਿਆਂ ਨੂੰ ਹਾਕੀ ਖੇਡਣ ਦਾ। ਆਹ ਸ਼ਮਸ਼ੇਰ ਸਿੰਘ ਅਤੇ ਜੁਗਰਾਜ ਸਿੰਘ ਵੱਲ ਦੇਖ ਕੇ ਸਾਨੂੰ ਇਹ ਸ਼ੌਂਕ ਜਾਗ ਪਿਆ।
ਹਾਂਜੀ ਭਾਜੀ, ਕੀ ਨਾਮ ਜੀ ਤੁਹਾਡਾ?
ਹਾਂਜੀ, ਮੇਰਾ ਨਾਂ ਜੀ ਗੁਰਪ੍ਰੀਤ ਸਿੰਘ, ਅਟਾਰੀ ਹਾਕੀ ਗਰਾਊਂਡ ਤੋਂ ਜੀ ਕੋਚ, ਐਜ਼ ਏ ਕੋਚ ਆਪਾਂ ਡਿਊਟੀ ਨਿਭਾ ਰਹੇ ਹਾਂ ਜੀ।
ਅੱਛਾ ਜੀ।
ਤਕਰੀਬਨ 10 ਕੁ ਸਾਲ ਹੋ ਗਏ ਮੈਨੂੰ ਇੱਥੇ ਗਰਾਊਂਡ ਦੇ ਵਿੱਚ ਕੋਚਿੰਗ ਕਰਦੇ ਹੋਏ ਜੀ।
ਤੁਹਾਡੇ ਵਰਦੀਆਂ ਵੰਡੀਆਂ ਗਈਆਂ ਬੱਚਿਆਂ ਨੂੰ, ਕਿਹਨਾਂ ਵੱਲੋਂ ਦਿੱਤੀਆਂ ਗਈਆਂ ਤੇ ਕੀ ਉਪਰਾਲਾ ਕੀਤਾ ਗਿਆ ਲੋਕਾਂ ਵੱਲੋਂ?
ਇਹ ਜੀ ਸਾਡੇ ਵੀਰ NRI ਭਰਾ ਨੇ ਤੇ ਓਲੰਪੀਅਨ ਸ਼ਮਸ਼ੇਰ ਸਿੰਘ ਅਤੇ ਜੁਗਰਾਜ ਸਿੰਘ ਇੰਟਰਨੈਸ਼ਨਲ ਪਲੇਅਰ, ਉਹਨਾਂ ਵੱਲੋਂ ਆਪਾਂ ਨੂੰ ਹਾਕੀਆਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਤੇ ਹੁਣ ਜੋ ਹਰ ਸਮੇਂ ਮੀਨਿੰਗ ਗਰਮੀਆਂ ਦੇ ਸੀਜ਼ਨ ਵਿੱਚ ਵੀ ਆਪਾਂ ਕਿੱਟਾਂ ਦਿੱਤੀਆਂ ਹੋਈਆਂ ਬੱਚਿਆਂ ਨੂੰ, ਉਹ ਵੀ ਆਪਣੇ NRI ਵੀਰ ਮੰਨ ਲਓ ਬਿੱਲਾ ਹਾਂਗਕਾਂਗ, ਬਾਊ USA ਤੇ ਤਕਰੀਬਨ ਜੋ ਵੀ ਹਾਕੀ ਨਾਲ ਸਾਡੇ ਜੁੜੇ ਵੀਰ NRI Canada ਖੇਡਦੇ ਆ ਜਾਂ ਅਲੱਗ-ਅਲੱਗ ਕਲੱਬਾਂ ਦੇ ਵਿੱਚ ਖੇਡ ਰਹੇ ਬਾਹਰ, ਉਹ ਸਾਰੇ ਉਹਨਾਂ ਦੀ ਮਿਹਨਤ ਸਦਕਾ ਹੀ ਵੀ ਆਪਾਂ ਗਰਾਊਂਡ 'ਚ ਆ ਰਹੀ ਹੈ ਜੀ।
ਜਿਹੜੇ ਬੱਚੇ ਨਸ਼ਿਆਂ ਵੱਲ ਜਾ ਰਹੇ ਨੇ ਜਾਂ ਉਹਨਾਂ ਵੱਲੋਂ ਪੰਜਾਬ ਸਰਕਾਰ ਵੱਲੋਂ ਤਾਂ ਕੀ ਉਪਰਾਲੇ ਕੀਤੇ ਜਾਂਦੇ ਬੱਚਿਆਂ ਵੱਲੋਂ?
ਪੰਜਾਬ ਸਰਕਾਰ ਵੱਲੋਂ ਤਾਂ ਸਾਨੂੰ ਕੋਈ ਨਹੀਂ ਫੈਸਿਲਿਟੀ ਮਿਲ ਰਹੀ ਜੀ। ਇੱਥੇ ਸਰਹੱਦੀ ਇਲਾਕੇ ਹੋਣ ਦੇ ਨਾਲ ਨਾਲ ਇਹ ਤੇ ਸਾਰਾ ਕੁਝ ਸਾਡੇ NRI ਵੀਰ ਅਤੇ ਜੋ ਵੀ ਤੁਹਾਨੂੰ ਦੱਸਿਆ ਵੀ ਓਲੰਪੀਅਨ ਸ਼ਮਸ਼ੇਰ ਸਿੰਘ ਤੇ ਜੁਗਰਾਜ ਸਿੰਘ, ਉਹਨਾਂ ਦੀ ਬਦੌਲਤ ਹੀ ਗਰਾਊਂਡ ਚੱਲ ਰਹੀ ਹੈ। ਸਾਨੂੰ ਡਿਪਾਰਟਮੈਂਟ ਵੱਲੋਂ, ਪੰਜਾਬ ਸਰਕਾਰ ਵੱਲੋਂ ਕੁਝ ਨਹੀਂ ਮਿਲ ਰਿਹਾ ਜੀ।
ਤੇ ਜਿਹੜੀ ਪੰਚਾਇਤ ਹੈ ਜਾਂ ਇੱਥੋਂ ਦੇ ਹਲਕੇ ਵਿਧਾਇਕ, ਉਹਨਾਂ ਵੱਲੋਂ ਕਦੀ ਸੰਪਰਕ ਕੀਤਾ ਤੁਹਾਡੇ ਨਾਲ?
ਸੰਪਰਕ ਇੱਦਾਂ ਟੂਰਨਾਮੈਂਟ ਤੇ ਆਉਂਦੇ ਆ ਜੀ, ਬਸ ਐਲਾਨ ਕਰਕੇ ਚੱਲ ਜਾਂਦੇ ਆ ਜੀ। ਹੁਣ ਐਤਕੀ ਟੂਰਨਾਮੈਂਟ ਜਿਹੜਾ ਹੋਇਆ, ਮੀਨਿੰਗ ਉਹਦੇ ਵਿੱਚ ਉਹਨਾਂ ਐਲਾਨ ਕੀਤਾ ਹੋਇਆ ਜੀ ਇੱਥੇ ਐਸਟ੍ਰੋਟਰਫ ਲੱਗੇਗੀ ਜੀ। ਹਲੇ ਤੇ ਕੋਈ ਕਾਰਵਾਈ, ਕੋਈ ਸਾਨੂੰ ਕੋਈ ਕਾਗਜ਼ੀ ਕੋਈ ਲੈਟਰ ਨਹੀਂ, ਕੋਈ ਕੁਛ ਨਹੀਂ ਆਇਆ ਜੀ। ਬਸ ਅਖਬਾਰਾਂ 'ਤੇ ਹੀ ਰਹਿ ਜਾਂਦਾ ਜੀ ਇਹ ਕੰਮ। ਤੇ ਕੋਈ ਸਾਨੂੰ ਸਟਿੱਕ ਵਗੈਰਾ, ਕੋਈ ਹਾਕੀ, ਕੋਈ ਕਿੱਟ ਵਗੈਰਾ ਕੋਈ ਪ੍ਰੋਵਾਈਡ ਪਰੇ ਪੰਚਾਇਤ ਵੱਲੋਂ ਕਿਸੇ ਵੱਲੋਂ ਨਹੀਂ ਜੀ, ਕੋਈ ਵੀ ਨਹੀਂ ਹੈਗੀ।
ਕਦੀ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ, ਕਦੀ ਤੁਹਾਡੇ ਕੋਲ ਆ ਕੇ ਪੁੱਛਿਆ ਉਹਨਾਂ ਨੇ ਵੀ ਤੁਹਾਨੂੰ ਕਦੇ ਸਮਾਨ ਦੀ ਲੋੜ ਹੈ ਜਾਂ ਨਹੀਂ?
ਨਹੀਂ ਜੀ, ਕੋਈ ਵੀ ਨਹੀਂ ਆਉਂਦਾ ਜੀ। ਸੋ ਨਾ ਕੋਈ ਸਰਪੰਚ, ਨਾ ਕੋਈ ਕੁਛ, ਕਿਸੇ ਆ ਕੇ ਨੇ ਪੁੱਛਿਆ ਨਹੀਂ ਵੀ ਤੁਸੀਂ ਗਰਾਊਂਡ ਕਿੱਦਾਂ ਚਲਾ ਰਹੇ ਜੋ, ਕੀ ਤੁਹਾਡਾ ਹਿਸਾਬ ਕਿਤਾਬ ਹੈ, ਕਿੱਥੋਂ ਤੁਹਾਨੂੰ ਪੈਸੇ ਆਉਂਦੇ, ਕਿਸੇ ਨੇ ਨਹੀਂ ਅਜੇ ਤੱਕ ਪੁੱਛਿਆ ਜੀ। ਅਸੀਂ ਆਪਣੇ ਬਲਬੂਤੇ ਤੇ ਮੰਨ ਲਓ ਵੀ ਅਸੀਂ ਅੱਗੇ ਲੱਗੇ ਹਾਂ, ਸਾਡੇ ਕੋਚ ਸਾਹਿਬ ਅਮਰਜੀਤ ਨੇ ਸੀਨੀਅਰ ਜੀ, ਉਹ ਅੱਗੇ ਲੱਗੇ ਨੇ ਸਾਡੇ। ਇੱਕ ਹਰਪ੍ਰੀਤ ਸਿੰਘ ਆ, ਮੀਨਿੰਗ ਹੈ ਜੇ ਇਹ ਵੀ NRI ਵੀਰ ਵਿਚਾਰਾ ਬਾਹਰੋਂ ਆਇਆ ਤੇ ਜਿੰਨਾ ਤੱਕ ਇੱਥੇ ਆ ਤੇ ਆਪਾਂ ਉਹਨਾਂ ਹੀ ਗਰਾਊਂਡ ਦੇ ਨਾਲ ਅਸੀਂ ਤਿੰਨ ਚਾਰ ਜਣੇ ਜਿਹੜੇ ਜੁੜੇ ਹੈਗੇ ਆ। ਅਸੀਂ ਗਾਂਹ ਵੀ NRI ਵੀਰ ਜਿਹੜੇ ਸਾਡੇ ਮੁੰਡੇ ਬਿੱਲਾ ਹਾਂਗਕਾਂਗ ਤੁਹਾਨੂੰ ਦੱਸਿਆ, ਬਾਊ USA, ਇਹਨਾਂ ਨੂੰ ਅਸੀਂ ਗਾਂਹ ਦੱਸੀਦਾ ਵੀ ਇੱਦਾਂ ਉਹਨਾਂ ਨੂੰ ਪਤਾ ਵੀਡੀਓ ਬਣਾ ਕੇ ਗਰਾਊਂਡ ਚੱਲ ਰਹੀ ਹੈ ਜੀ, ਉਹਨਾਂ ਦੇ ਬੇਸ ਤੇ ਗਰਾਊਂਡ ਚੱਲ ਰਹੀ ਹੈ ਜੀ।
ਹੁਣ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਜੀ ਵੀ ਵੱਧ ਤੋਂ ਵੱਧ ਸਾਨੂੰ ਕੋਈ ਮਦਦ ਕੀਤੀ ਜਾਵੇ ਵਿੱਤੀ ਤੇ ਹਾਕੀਆਂ ਦਿੱਤੀਆਂ ਪ੍ਰੋਵਾਈਡ ਕੀਤੀਆਂ ਜਾਣ, ਕੋਈ ਵਿੰਗ ਇੱਥੇ ਪ੍ਰੋਵਾਈਡ ਕਰ ਦੇਣ, ਜਿੱਦਾਂ ਕਿ ਰਾਊਂਡ ਗਲਾਸ ਕਲੱਬ ਚੱਲ ਰਹੀ ਹੈ, ਰਾਊਂਡ ਗਲਾਸ ਚੰਡੀਗੜ੍ਹ ਚੱਲ ਰਿਹਾ, ਬਟਾਲੇ ਚੱਲ ਰਿਹਾ, ਤੇ ਸਾਡੇ ਸਰਹੱਦੀ ਇਲਾਕੇ ਹੋਣ ਦੇ ਕਾਰਨ ਇੱਥੇ ਸਾਨੂੰ ਰਾਊਂਡ ਗਲਾਸ ਕਲੱਬ ਦਿੱਤਾ ਜਾਵੇ, ਅਕੈਡਮੀ ਦਿੱਤੀ ਜਾਵੇ। ਕੋਈ ਸਰਕਾਰੀ ਵਿੰਗ ਨਹੀਂ ਹੈਗਾ ਜੀ ਇੱਥੇ।